ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿੰਘ ਅਤੇ ਕੌਰ, ਜੋ ਕਿ ਇੱਕ ਵੱਖਰੀ ਪਹਿਚਾਨ ਸਾਨੂੰ ਸਾਡੇ ਗੁਰੂ ਸਾਹਿਬ ਵੱਲੋਂ ਨਵਾਜੀ ਗਈ ਹੈ, ਤੇ ਅੱਜ ਉਸੇ ਸਿੰਘ ਅਤੇ ਕੌਰ ਦਾ ਅਰਥ ਅਤੇ ਹਿਸਟਰੀ ਜਾਣਾਂਗੇ ਇਸ ਵੀਡੀਓ ਵਿੱਚ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਭਾਰਤ ਇੱਕ ਜਾਤੀ ਪ੍ਰਧਾਨ ਦੇਸ਼ ਹੈ ਤੇ ਆਪਣੇ ਦੇਸ਼ ਵਿੱਚ ਕਈ ਧਰਮ ਅਤੇ ਕਈ ਜਾਤੀਆਂ ਦੇ ਲੋਕ ਰਹਿੰਦੇ ਹਨ। ਆਮ ਤੌਰ ਤੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਇੱਕ ਧਰਮ ਦੇ ਲੋਕ ਵੀ ਆਪਣੇ ਨਾਮ ਪਿੱਛੇ ਅਲੱਗ-ਅਲੱਗ ਸਰਨੇਮ ਲਾਉਂਦੇ ਹਨ, ਪਰ ਸਿੱਖ ਧਰਮ ਵਿੱਚ ਅਜਿਹਾ ਦੇਖਣ ਨੂੰ ਨਹੀਂ ਮਿਲਦਾ। ਸਿੱਖ ਧਰਮ 'ਚ ਲੋਕ ਆਪਣੇ ਨਾਮ ਪਿੱਛੇ ਸਿੰਘ ਅਤੇ ਕੌਰ ਸ਼ਬਦ ਦੀ ਵਰਤੋਂ ਕਰਦੇ ਹਨ। ਸਿੱਖ ਧਰਮ ਵਿੱਚ ਇਸ ਦੀ ਸ਼ੁਰੂਆਤ ਕਦੋਂ ਹੋਈ, ਇਹ ਜਾਣਦੇ ਹਾਂ। ਤੇ ਸਿੰਘ ਅਤੇ ਕੌਰ ਸ਼ਬਦ ਦਾ ਪਹਿਲੀ ਵਾਰ ਜਨਮ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਕੀਤਾ। ਜਿਸ ਸਮੇਂ ਦੇਸ਼ ਵਿੱਚ ਜਾਤੀ ਪ੍ਰਥਾ ਚਰਮ ਤੇ ਸੀ, ਗੁਰੂ ਗੋਬਿੰਦ ਸਿੰਘ ਨੇ ਸਭ ਨੂੰ ਇੱਕ ਕਰਕੇ ਰੱਖਣ ਲਈ ਸਭ ਸਿੱਖਾਂ ਨੂੰ ਹੁਕਮ ਦਿੱਤਾ ਕਿ ਬੰਦੇ ਆਪਣੇ ਨਾਮ ਪਿੱਛੇ ਸਿੰਘ ਅਤੇ ਔਰਤਾਂ ਆਪਣੇ ਨਾਮ ਪਿੱਛੇ ਕੌਰ ਲਾਉਣਗੀਆਂ। ਉਹਨਾਂ ਨੇ ਅਜਿਹਾ ਤਾਂ ਕੀਤਾ ਤਾਂ ਕਿ ਸਿੱਖ ਧਰਮ ਵਿੱਚ ਵੀ ਲੋਕ ਜਾਤੀਆਂ ਦਾ ਪ੍ਰਚਾਰ ਨਾ ਕਰਨ ਤੇ ਆਪਣੀਆਂ ਜਾਤੀਆਂ ਪਿੱਛੇ ਇੱਕ ਦੂਜੇ ਨੂੰ ਨੀਵਾਂ ਜਾਂ ਉੱਚਾ ਨਾ ਸਮਝਣ। ਸਭ ਇੱਕ ਸਮਾਨ ਹਨ, ਸਾਰੇ ਬੰਦੇ ਇੱਕ ਸਮਾਨ ਹਨ, ਸਾਰੀਆਂ ਔਰਤਾਂ ਇੱਕ ਸਮਾਨ ਹਨ। ਇਸੇ ਕਰਕੇ ਆਪਾਂ ਨੂੰ ਦੋ ਸ਼ਬਦ ਦਿੱਤੇ ਗਏ, ਸਿੰਘ ਅਤੇ ਕੌਰ। ਸਿੰਘ ਦਾ ਅਰਥ ਹੁੰਦਾ ਹੈ ਸ਼ੇਰ, ਜੋ ਕਿਸੇ ਤੋਂ ਨਹੀਂ ਡਰਦਾ ਅਤੇ ਸੱਚਾਈ ਦੇ ਰਾਹ ਤੇ ਚੱਲਦਾ ਹੈ। ਸਿੰਘ ਨੂੰ ਸਿਰਫ ਰੱਬ ਤੋਂ ਡਰ ਲੱਗਦਾ ਹੈ। ਇੱਕ ਸੱਚਾ ਸਿੰਘ ਸੱਚਾਈ ਦੀ ਰਾਹ ਤੇ ਚੱਲ ਕੇ ਦੀਨ ਦੁਖੀਆਂ ਦੀ ਮਦਦ ਕਰਦਾ ਹੈ ਤੇ ਉਹ ਗੁਰੂ ਸਾਹਿਬ ਦਾ ਇੱਕ ਸੱਚਾ ਭਗਤ ਹੁੰਦਾ ਹੈ। ਉਸੇ ਤਰ੍ਹਾਂ ਕੌਰ ਦਾ ਅਰਥ ਕੀ ਹੈ? ਗੁਰੂ ਸਾਹਿਬ ਨੇ ਨਰ ਅਤੇ ਨਾਰੀ ਦੇ ਵਿਚਕਾਰ ਦਾ ਅੰਤਰ ਦੂਰ ਕਰਨ ਲਈ ਔਰਤਾਂ ਨੂੰ ਵੀ ਸਿੰਘ ਸ਼ਬਦ ਦੇ ਬਰਾਬਰ ਕੌਰ ਸ਼ਬਦ ਦਿੱਤਾ, ਤਾਂ ਕਿ ਦੋਨਾਂ ਨੂੰ ਬਰਾਬਰ ਮਾਨ ਸਨਮਾਨ ਮਿਲੇ। ਉਹਨਾਂ ਨੇ ਕਿਹਾ ਕਿ ਔਰਤ ਇੱਕ ਰਾਜਕੁਮਾਰੀ ਦੇ ਸਮਾਨ ਹੈ ਤੇ ਉਹਨਾਂ ਨੇ ਕੁਝ ਸ਼ਬਦਾਂ ਦੀ ਵਰਤੋਂ ਕੀਤੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿ ਰਾਜਿਆਂ ਨੂੰ ਜਨਮ ਦੇਣ ਵਾਲੀ ਨੂੰ ਆਪਾਂ ਮੰਦਾ ਕਿਵੇਂ ਆਖ ਸਕਦੇ ਹਾਂ, ਉਹਨੂੰ ਨੀਵਾਂ ਕਿਵੇਂ ਰੱਖ ਸਕਦੇ ਹਾਂ। ਸੋ ਔਰਤਾਂ ਲਈ ਉਹਨਾਂ ਨੇ ਕੌਰ ਸ਼ਬਦ ਦੀ ਵਰਤੋਂ ਕੀਤੀ। ਸਿੰਘ ਸ਼ਬਦ ਦਾ ਅਰਥ ਹੁੰਦਾ ਹੈ ਸ਼ੇਰ, ਲਾਇਨ, ਤੇ ਕੌਰ ਸ਼ਬਦ ਦਾ ਹੁੰਦਾ ਹੈ ਰਾਜਕੁਮਾਰੀ ਤੇ ਪ੍ਰਿੰਸੈਸ। ਤੇ ਧੰਨਵਾਦ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਹੇਗਾ ਆਪਣਾ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡਾ ਚੈਨਲ learn Punjab ਫੋਲੋ ਕਰੋ ਤੇ ਸਬਸਕ੍ਰਾਈਬ ਕਰੋ। Thank you ਜੀ।